ਕਰਿਓ। ਲੀਡਰ ਤੁਹਾਡੇ ਬਹੁਤ ਸਿਆਣੇ ਆ, ਡੱਲੇਵਾਲ ਸਾਹਿਬ ਔਰ ਬਜ਼ੁਰਗ ਨੇ, ਜ਼ਿੰਦਗੀ ਦੇ ਤਜਰਬੇ ਨੇ, ਪੰਧੇਰ ਸਾਹਿਬ ਹੋਣ, ਫੂਲ ਸਾਹਿਬ ਉਹ ਵੀ ਮਿਲੇ, ਔਰ ਹੋਰ ਵੀ ਜਿਹੜੇ ਥੱਲੇ ਵੀ ਨੇ ਵੀਰੇ, ਇੱਕ ਦੂਜੇ ਦੇ ਨਾਲ ਪ੍ਰੇਮ ਚ ਰਹੋ। ਜੇ ਕੋਈ ਕਹਿੰਦਾ ਨਾ ਮੰਨੋ, ਆਪਾਂ ਇੱਥੇ ਹੱਕਾਂ ਲਈ ਲੜ ਰਹੇ ਹਾਂ, ਇੱਕ ਦੂਜੇ ਲਈ ਅੜੋ ਖੜੋ। ਪਰ ਭਰਾਓ, ਇੱਕ ਵਚਨ ਮੇਰਾ ਚੇਤੇ ਰੱਖਿਓ, ਟਿਕਾਣਾ ਸਵੇਰੇ ਹੀ, ਅੱਵਲ ਤਾਂ ਸਦਾ ਹੀ। ਸਾਨੂੰ ਫਤਿਹ ਕਿਹਨੇ ਦਿਵਾਉਣੀ ਆ? ਸੱਚ ਨੇ। ਬਾਣੀ ਸੱਚ ਆ ਤੇ ਗੁਰੂ ਸਾਡਾ ਸੱਚਾ। ਜਿਹੜਾ ਬਾਣੀ ਨਾਲ ਜੁੜ ਜਾਂਦਾ ਨਾ, ਬਾਣੀ ਤੇ ਬਾਣਾ, ਇਹ ਦੋਏ ਪੰਖ ਨੇ। ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ। ਆ ਕੋਈ ਔਖਾ ਕੰਮ ਨਹੀਂ, ਅੱਗੇ ਵੀ ਲੰਘੇ ਹੀ ਆ, ਇਹ ਕੋਈ ਔਖੀ ਗੱਲ ਨਹੀਂ। ਇਹਨਾਂ ਨੂੰ ਵੀ ਪਤਾ ਵੀ ਜੇ ਆਈ ਤੇ ਆ ਗਏ, ਕਿੰਨਿਆਂ ਨੂੰ ਮਾਰ ਦੇਣਗੇ। ਪਰ ਯਾਦ ਰੱਖਿਓ, ਜਿਨ੍ਹਾਂ ਨੂੰ ਇਹ ਮਾਰਨਗੇ, ਨਹੀਂ ਮਰ ਕੇ ਵੀ ਨਹੀਂ ਮਰਨਾ ਤੇ ਇਹਨਾਂ ਜਿਉਂਦਿਆਂ ਨਹੀਂ ਮਰ ਜਾਣਾ। ਇਹ ਜੋ ਮਰਜ਼ੀ ਵੇਖੋ, ਕਹਾਉਂਦੇ ਫਿਰਦੇ ਧਰਮ, ਧਰਮ, ਧਰਮ। ਕਿਹੜਾ ਧਰਮ ਹੋਏ ਇਹ? ਧਰਮ ਸਿਖਾਉਂਦਾ ਆਪਣੇ ਲੋਕਾਂ ਤੇ ਗੋਲੀਆਂ ਮਾਰੋ, ਆਪਣੇ ਭਰਾਵਾਂ ਤੇ ਜ਼ੁਲਮ ਢਾਓ, ਬਜ਼ੁਰਗਾਂ ਨੂੰ ਸ਼ਹੀਦ ਕਰ ਦਿਓ। ਇਹ ਲੇਖਾ ਦੇਣਾ ਪੈਣਾ। ਜੇ ਔਰੰਗਿਆਂ ਨੇ ਭੁਗਤਿਆ, ਉਹਨਾਂ ਸਾਰਿਆਂ ਨੇ ਭੁਗਤਿਆ, ਤੇ ਭੁਗਤਣਾ ਇਹਨਾਂ ਨੂੰ ਵੀ ਪੈਣਾ। ਖਾਲਸਾ ਜੀ, ਇਹ ਸੱਚ ਸਾਚੀ ਜੇ। ਗੁਰੂ ਕੀਆਂ ਮਿਹਰਾਂ, ਗੁਰੂ ਕੀਆਂ ਬਰਕਤਾਂ, ਗੁਰੂ ਕੀਆਂ ਬਖਸ਼ਿਸ਼ਾਂ। ਇਹ ਮਹਾਰਾਜ ਦਾ ਪੰਥ ਆ, ਇਹਨੂੰ ਮਾਰਨ ਵਾਲੇ ਮੁੱਕੇ ਆ, ਇਹ ਨਹੀਂ ਮੁੱਕਿਆ। ਅਸੀਂ ਉਹ ਅਣਿਆਲੇ ਤੀਰ ਜਿਹੜੇ ਕਦੇ ਨਾ ਉੱਕੇ। ਅਸੀਂ ਜ਼ਾਲਮ ਦੀ ਹਿੱਕ ਪਾੜ ਕੇ ਲੰਘ ਜਾਈਏ ਸੁੱਕੇ। ਓ ਸੱਚੀ ਗੱਲ ਆ, ਮੋਦੀਆ ਖੱਟੜਾ, ਓ ਸਾਡੇ ਤੇ ਢੁੱਕੇ।